ਪਰ ਜਿਹੜਾ ਸਨਮਾਨ ਹੈ ਉਹ ਸਾਡੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਪੰਮੇ ਦੇ ਪਰਿਵਾਰ ਦਾ ਕੀਤਾ ਜਾ ਰਿਹਾ ਹੈ, ਜਿੱਥੇ ਸਰਦਾਰ ਪਿਆਰਾ ਸਿੰਘ ਜੀ ਆਪ ਆਪਣੇ ਸਮੇਂ ਦੇ ਬੜੇ ਚੋਟੀ ਦੇ ਖਿਡਾਰੀ ਰਹੇ ਹੈ। ਕਬੱਡੀ ਦੀ ਬਦੌਲਤ ਜਿਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਕੇ ਔਰ ਸਿਪਾਹੀ ਦੇ ਅਹੁਦੇ ਤੋਂ ਇੰਸਪੈਕਟਰ ਦੇ ਅਹੁਦੇ ਤੱਕ ਮਾਣ ਪ੍ਰਾਪਤ ਕੀਤਾ ਹੈ। ਉਹਨਾਂ ਦੇ ਬੇਟੇ ਜਿੱਥੇ ਲਾਡੀ ਤੇ ਸਰਬਾ ਸੋਹਾਣਾ, ਸਰਬਜੀਤ ਸੋਹਾਣਾ ਵੀ ਇਸੇ ਨਗਰ ਦਾ ਬਤੌਰ ਧਾਵੀ ਬੜਾ ਲੰਮਾ ਸਮਾਂ ਇਹਨਾਂ ਮੈਦਾਨਾਂ 'ਚ ਖੇਡਦਾ ਰਿਹਾ ਹੈ ਤੇ ਪੰਮੇ ਦਾ ਬੇਟਾ ਤੇ ਪੰਮੇ ਦੀ ਬੇਟੀ, ਸਾਰਾ ਪਰਿਵਾਰ ਜਿਹੜਾ ਹੈ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ, ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਅਸੀਂ ਦਿਲੋਂ ਧੰਨਵਾਦੀ ਹਾਂ ਸਾਡੇ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ ਵੀ ਔਰ ਸਮੁੱਚੀ ਵੈਦਵਾਨ ਸਪੋਰਟਸ ਕਲੱਬ ਸੋਹਾਣੇ ਦਾ ਵੀ, ਜਿਨ੍ਹਾਂ ਦੇ ਵੱਲੋਂ ਸਮੇਂ-ਸਮੇਂ ਦੇ ਨਾਲ ਇਸ ਪਰਿਵਾਰ ਦੀ ਮਦਦ ਕੀਤੀ ਜਾ ਰਹੀ ਹੈ। ਸਪੈਸ਼ਲ ਧੰਨਵਾਦ ਹੈ ਸਾਡੇ ਵੀਰ ਮਹਿੰਦਰ ਸਿੰਘ ਸੋਹਾਣੇ ਦਾ। ਰੁਪਿੰਦਰ ਜਲਾਲ ਵੀ ਉਸ ਇਸ ਪਿਕਚਰ ਦੇ ਵਿੱਚ ਸ਼ਾਮਲ ਹੋਏ ਹੈ ਤੇ pritpalphagwara।
ਜਿਹੜੀ ਦੋਨਾਂ ਦੀ ਸ਼ੇਰ ਆ, ਦੋਨੋਂ ਟੀਮਾਂ ਜਲਦੀ ਦੇ ਨਾਲ ਪੁੱਜ ਜਾਣ। ਲਓ ਚਾਰ ਜਾਫੀਆਂ ਦੀ ਚੈਨ ਦੇ ਉੱਪਰ ਬੋਲਿਆ ਹੋਇਆ ਧਾਵਾ ਟਿਵਾਣੇ ਪਿੰਡ ਦੇ ਪੀਤੇ ਨਾਲ ਇਹ ਵੀਰੋ। ਹੁਣ ਵੇਖਦੇ ਵੀ ਵੱਜ ਗਿਆ ਪੁੱਛਾ ਤੇ ਅੰਕ ਗਾਲ ਦਾ ਬਿੱਲਾ ਫੈਸਲੇ ਕਰ ਗਿਆ ਹੈ ਤੇ ਅੰਕ ਰੇਡਰ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਆਉਣ ਵਾਲੀ ਛੇ ਮਾਰਚ ਜਿਹੜੀ ਝੋਲਖੇੜੀ ਦੇ ਕਬੱਡੀ ਕੱਪ ਦੀ ਹੈ, ਜਿੱਥੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਮੈਚ ਖੇਡੇ ਜਾਣਗੇ ਔਰ ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ, ਬੈਸਟਾਂ ਨੂੰ ਫੁੱਲ ਟਰੈਕਟਰ ਦਿੱਤੇ ਜਾਣਗੇ। ਛੇ ਮਾਰਚ ਜਿਹੜੀ ਝੋਲਖੇੜੀ ਦੇ ਕਬੱਡੀ ਕੱਪ ਦੀ ਹੈ। ਸੱਦਾ ਪੱਤਰ ਸਾਰੀ ਸੰਗਤ ਦੇ ਲਈ ਦੋ ਫਰਵਰੀ।